ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਮੈਂ ਇੱਕ ਛੋਟੇ ਪਰਿਵਾਰ ਦੇ ਵਿੱਚੋਂ ਜ਼ਿਮੀਂਦਾਰ ਘਰਾਣੇ ਦੇ ਵਿੱਚ ਉੱਠ ਕੇ ਇੱਥੋਂ ਤੱਕ ਪਹੁੰਚਿਆ। ਬਾਕੀ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਤੁਹਾਡੀ ਕੋਈ ਵੀ ਆਪਾਂ ਜਦੋਂ ਵੀਡੀਓ ਪਾਉਣੇ ਹੈਗੇ ਸਿਲਾਈ ਦੀ ਜਾਂ ਕਟਾਈ ਦੀ, ਤੁਹਾਡੇ ਕੋਲੇ ਪਹੁੰਚ ਜਾ ਕਰੇ ਨਾਲ ਦੀ ਨਾਲ। ਬਾਕੀ ਨਾਲ ਨਾਲ ਆਪਣੇ ਕੋਲੇ ਕੱਪੜਾ ਵੀ ਹੁੰਦਾ, ਜਿਹੜੀਆਂ ਭੈਣਾਂ ਨੇ ਕੁੜਤੇ ਪਜਾਮਿਆਂ ਦਾ ਜਾਂ ਭਰਾਵਾਂ ਵਾਸਤੇ ਪੈਂਟਾਂ ਸ਼ਰਟਾਂ ਲੈਣੀਆਂ ਹੁੰਦੀਆਂ, ਸਾਰੇ ਇੱਕ ਵਾਰੀ ਮੈਂ ਤੁਹਾਨੂੰ ਨਿਗਾਹ ਕਰਾ ਦਿੰਦਾ। ਕਈ ਵਾਰੀ ਤੁਸੀਂ ਦੇਖਣਾ ਹੁੰਦਾ ਹਨਾ, ਜਿਵੇਂ ਚਿੱਟੇ ਕੁੜਤੇ ਪਜਾਮੇ ਹੁੰਦੇ ਆ ਤੇ ਰੰਗਦਾਰ ਸੂਟ ਘਰੇ ਪਾਉਣ ਨੂੰ ਜਿਵੇਂ 100 ਰੁਪਏ ਮੀਟਰ, 120 ਰੁਪਏ ਮੀਟਰ ਇਸ ਤਰ੍ਹਾਂ ਦੇ ਹੁੰਦੇ ਆ ਹਨਾ। ਪੈਂਟਾਂ ਸ਼ਰਟਾਂ ਦਾ ਕੱਪੜਾ ਲੈ ਸਕਦੇ ਆਪਾਂ ਇਸੇ ਤਰ੍ਹਾਂ ਹੀ, ਪੂਰੀਆਂ ਵਧੀਆ ਸ਼ਰਟਾਂ, ਉਧਰ ਪੈਂਟਾਂ ਲੱਗੀਆਂ ਹੋਈਆਂ। ਇੱਧਰ ਵੀ ਕੁੜਤੇ ਪਜਾਮੇ ਆ, ਜਿਵੇਂ ਗੀਜਾ ਕਾਟਨ ਦੇ ਵਿੱਚ ਵਧੀਆ ਆਪਾਂ ਕਹਿੰਦੇ ਜਾਗੋ ਜੂਗੋ ਦੇ ਵਿੱਚ ਪਾਉਣ ਨੂੰ, ਜਿਵੇਂ ਅੱਗੇ ਵਿਆਹ ਸ਼ਾਦੀਆਂ ਆ ਰਹੀਆਂ ਤਾਂ ਵਿਆਹ ਸ਼ਾਦੀਆਂ ਵਾਲੇ ਕੱਪੜੇ ਪੂਰੇ ਵਧੀਆ ਹੁੰਦੇ ਆ। ਤੁਹਾਡੀ ਮਰਜ਼ੀ, ਤੁਸੀਂ 1000 ਵਾਲਾ ਸੂਟ ਲੈਣਾ, 1500 ਵਾਲਾ ਲੈਣਾ, 2000 ਵਾਲਾ ਲੈਣਾ। ਇੱਧਰ ਵੀ ਨਾਰਮਲ ਰੇਂਜ ਦੇ ਸੂਟ ਆ, 500-600 ਰੇਂਜ ਕੁੜਤੇ ਪਜਾਮੇ ਘਰ ਪਾਉਣ ਨੂੰ। ਫਿਰ ਆ ਪੱਗਾਂ ਵੈਲ ਪੂਰੀ ਫੁੱਲ ਗਾਰੰਟੀ ਹੁੰਦੀ ਆ। ਤੁਸੀਂ ਸੂਟਾਂ ਦੇ ਅੰਦਰ ਵੀ ਪੂਰੀ ਵਧੀਆ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਵਧੀਆ ਪੱਗ ਲਵਾਇਆ ਕਰੋ ਤਾਂ ਕਿ ਕੋਈ ਦਿੱਕਤ ਨਾ ਆਵੇ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਵੀ ਲੇਡੀ ਸੂਟ ਦੇ ਹੀ ਆ, ਕਿਉਂਕਿ ਹੁਣ ਜ਼ਿਆਦਾ ਕੰਮ ਲੇਡੀ ਸੂਟਾਂ ਦਾ ਆਊਗਾ ਭੈਣਾਂ ਦਾ। ਤਾਂ ਕਿੱਥੋਂ ਦਿੱਕਤ ਆਉਂਦੀ ਹੈਗੀ ਨਾਪ ਲੈਣ ਤੋਂ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਉਂਦੇ ਆ ਤੇ ਫੋਨ ਵੀ ਆਉਂਦੇ, ਬਾਈ ਤੀਰਾ ਜਦੋਂ ਅਸੀਂ ਲੈਂਦੇ ਆ ਨਾ ਪਾਏ ਵੇ ਸੂਟ ਦਾ, ਤਾਂ ਜਦੋਂ ਇੱਥੋਂ ਦੀ ਮਿਣਦੇ ਆ, ਮੰਨ ਕੇ ਚਲੋ ਕਿਸੇ ਦਾ ਤੀਰਾ 12, ਤਾਂ ਇੱਥੋਂ 15 16 ਦੱਸਣ ਲੱਗ ਗਿਆ, ਉਹਨੂੰ ਆਪਾਂ ਕਿਵੇਂ ਮਿਣਨਾ ਗਾ। ਤਾਂ ਪੂਰਾ ਧਿਆਨ ਦੇ ਨਾਲ ਪੂਰੀ ਵੀਡੀਓ ਦੇਖਿਓ, ਤੁਹਾਨੂੰ ਮੈਂ ਇੱਕ ਪੂਰਾ ਕਲੀਅਰ ਕਰ ਦੂੰ ਵੀ ਪਾਏ ਵੇ ਸੂਟ ਦਾ ਪੂਰਾ ਆਪਾਂ ਨੂੰ ਪਤਾ ਲੱਗ ਜੇ ਵੀ ਕਿੰਨਾ ਤੀਰਾ ਹੈਗਾ ਹਨਾ। ਪੂਰੀ ਚੰਗੀ ਤਰ੍ਹਾਂ ਮੈਂ ਤੁਹਾਨੂੰ ਸਮਝਾਉਂਗਾ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਦੁਬਾਰੇ ਸਮਝਾਓ। ਠੀਕ ਆ, ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਜੋ ਆਪਾਂ ਇੱਥੋਂ ਇਹਨੂੰ ਨਾਪ ਲਵਾਂਗੇ ਕਿਵੇਂ ਮਿਣਨਾ ਗਾ। ਜੇਕਰ ਸੂਟ ਸੁੰਗੜਿਆ ਹੋਵੇ ਫਿਰ ਆਪਾਂ ਉਹ 'ਤੇ ਪ੍ਰੈਸ ਵਗੈਰਾ ਮਾਰ ਕੇ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਆਹ ਜਗ੍ਹਾ ਤੋਂ ਮਿਣਨਾ ਆਪਾਂ ਨੇ ਇਸ ਭੈਣ ਦਾ ਜਿਹੜਾ ਇੱਥੋਂ ਜਿੱਥੋਂ ਗਲਾ ਹੁੰਦਾ ਉੱਪਰੋਂ ਚੰਗੀ ਤਰ੍ਹਾਂ। ਪਾਏ ਵੇ ਸੂਟ ਦਾ ਤੇ ਲਾਏ ਵੇ ਸੂਟ ਦਾ ਦੋਨੇ ਹੀ ਤੁਹਾਨੂੰ ਮੈਂ ਮਿਕਸ ਕਰਕੇ ਨਾਪ ਦੱਸੂ ਕਿਵੇਂ ਆ। ਦੇਖੋ ਹਲਕਾ ਜਿਹਾ ਸੁੰਗੜਿਆ ਹੋਇਆ ਨਾ, ਜਿਵੇਂ 42.25, ਆਪਾਂ ਇਹਨੂੰ 42.5 ਕਰ ਲਾਂਗੇ ਪੂਰਾ। ਇੱਥੇ ਲਿਖਾਂਗੇ ਲੰਬਾਈ, ਸਭ ਤੋਂ ਪਹਿਲਾਂ ਆਪਾਂ ਲੰਬਾਈ ਲਿਖਾਂਗੇ 42.5, ਠੀਕ ਆ। ਨੰਬਰ 2 ਤੇ ਕੀ ਆ ਗਿਆ? ਬਾਂਹ। ਬਸ ਨੰਬਰ 2 ਤੇ ਤੁਸੀਂ ਬਾਂਹ ਹੀ ਲਿਖਣੀ ਹੈ, ਇਹ ਨਹੀਂ ਹੈ ਵੀ ਤੀਰਾ ਲਿਖਣਾ। ਇੱਕ ਹੱਥ ਕਰ ਲਿਆ ਕਰੋ ਬਸ। ਵੈਸੇ ਤਾਂ ਆਪਣੇ ਕੋਲ ਡਾਇਰੀ ਤੇ ਸਾਰਾ ਕੁਝ ਉਵੇਂ ਹੀ ਛਾਪਿਆ ਪਿਆ ਹੁੰਦਾ, ਜਿਹੜੀਆਂ ਭੈਣਾਂ ਜਾਂ ਕੋਈ ਭਰਾ ਜ਼ਿਆਦਾ ਕੰਮ ਹੁੰਦਾ ਉਹਨਾਂ ਕੋਲ ਉਹ ਡਾਇਰੀਆਂ ਜ਼ਰੂਰ ਛਪਵਾ ਲਓ। ਘੱਟ ਤੋਂ ਘੱਟ 5 ਡਾਇਰੀਆਂ ਛਪਦੀਆਂ, ਜੇ ਵੱਧ ਤੁਸੀਂ ਛਪਵਾ ਲਓਗੇ ਤਾਂ ਹੋਰ ਵੀ ਖਰਚਾ ਘੱਟ ਜਾਂਦਾ ਹਨਾ। ਲਓ ਜੀ, ਹੁਣ ਆਪਾਂ ਨੰਬਰ 2 ਤੇ ਲਿਖਾਂਗੇ ਬਾਂਹ ਕਿੰਨੀ ਆ, ਇੱਥੋਂ ਮਿਣਨੀ ਆਪਣੀ ਬਾਂਹ, ਠੀਕ ਹੈ। ਨੇੜੇ ਕਰਕੇ ਦਿਖਾ ਦਿਓ ਕੈਮਰਾ। ਹਾਂ, ਇਸ ਜਗ੍ਹਾ ਤੋਂ ਮਿਣਨੀ ਬਾਂਹ ਕਿੰਨੀ ਆ ਰਹੀ ਹੈ, ਦੇਖੋ 14.75। ਤੇ ਇੱਥੋਂ ਆਪਾਂ ਹੁਣ ਮਿਣਾਂਗੇ ਮੂਹਰੀ ਬਾਂਹ ਦੀ ਕਿੰਨੀ ਆ, 10, ਯਾਨੀ ਕਿ 5 ਦੂਣੀ 10। ਇੱਥੇ ਆਪਾਂ ਪੂਰਾ 3.75 ਹੀ ਕਰਨਾ, ਨਾ ਵੱਧ ਨਾ ਘੱਟ। ਤੇ ਕੂਹਣੀ ਲਾਜ਼ਮੀ ਨਾਲ ਮਿਣ ਲਿਆ ਕਰੋ ਨਾਲ ਦੀ ਨਾਲ ਇੱਥੋਂ ਅੱਧ ਵਿਚਾਲੇ ਨੂੰ। ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਕੂਹਣੀ ਕਿੱਥੋਂ ਮਿਲਣੀ ਹੈ ਨਾ, ਕਿੰਨੇ ਇੰਚ ਛੱਡ ਕੇ, ਤਾਂ ਵਿਚਾਲੇ ਨੂੰ ਮਿਣ ਲਿਆ ਕਰੋ। ਕਿੰਨੀ ਹੈ ਕੂਹਣੀ ਇਸ ਭੈਣ ਦੀ? ਆ ਦੇਖੋ 6.5, ਕਿੰਨੀ ਹੋ ਗਈ 13। ਇੱਥੇ ਲਿਖਿਆ ਕੂਹਣੀ, ਆਪਾਂ ਇੱਥੇ ਲਿਖਦਾ 13। ਹੁਣ ਤੀਰਾ ਆ ਦੇਖੋ, ਪੂਰਾ ਧਿਆਨ ਦੇ ਨਾਲ ਦੇਖੋ ਵੀ ਤੀਰਾ ਕਿਵੇਂ ਮਿਲਣਾ ਆਪਾਂ ਨੇ। ਚਲੋ ਆਹ ਤਾਂ ਲਾਏ ਵੀ ਸੂਟ ਦਾ ਤਾਂ ਸਾਰੀਆਂ ਭੈਣਾਂ ਮਿਲ ਹੀ ਲੈਂਦੀਆਂ ਹਨਾ। ਇੱਥੋਂ ਚੰਗੀ ਤਰ੍ਹਾਂ ਗਲੇ ਨੂੰ ਨਾ ਚੌੜਾ ਨਹੀਂ ਹੋਣ ਦੇਣਾ, ਜਿਵੇਂ ਐਂ ਹੱਥ ਮਾਰ ਕੇ ਸੈੱਟ ਕਰ ਲਿਆ ਆਪਣੇ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਤੀਰਾ ਮਿਣਾਂਗੇ ਇਸ ਭੈਣ ਦਾ ਕਿੰਨਾ। ਪਹਿਲਾਂ ਤਾਂ ਆਪਾਂ ਨੇ ਲਾਏ ਹੋਏ ਸੂਟ ਦਾ ਦੇਖਣਾ ਵੀ ਕਿੰਨਾ ਤੀਰਾ ਆ ਰਿਹਾ। 13 ਆ ਰਿਹਾ ਨਾ, ਇੱਥੇ ਆਪਾਂ ਲਿਖਤਾ 13। ਹੁਣ ਸਪੋਜ਼ ਕਰੋ ਵੀ ਇਹੀ ਸੂਟ ਕਿਸੇ ਦੇ ਪਾਇਆ ਹੋਇਆ ਹੈਗਾ, ਇਹੀ ਸੂਟ ਕਿਸੇ ਦੇ ਪਾਇਆ ਹੋਇਆ, ਤਾਂ ਤੁਸੀਂ ਕੀ ਕਰਨਾ, ਇੱਧਰ ਕਰਿਓ ਕੈਮਰਾ, ਇੱਥੋਂ ਰੱਖ ਕੇ ਫੀਤਾ ਇੱਥੋਂ ਤੱਕ ਮਿਣ ਲੈਣਾ ਕਿੰਨਾ ਹੈਗਾ, ਆ ਦੇਖੋ, ਠੀਕ ਆ, 13। ਇੱਥੋਂ ਵੀ ਆਪਣਾ 13, ਠੀਕ ਆ, 13 13.25, ਇੱਥੋਂ ਵੀ 13 13.25 ਹੀ ਹੈ, ਠੀਕ ਆ ਜੀ। ਪਾਏ ਵੇ ਸੂਟ ਦਾ ਤੁਸੀਂ ਇੱਥੋਂ ਮਿਣ ਸਕਦੇ ਹੋ। ਆ ਦੇਖੋ ਇੱਧਰ ਵੀ ਦਿਖਾਇਓ ਕੈਮਰਾ ਕਰਕੇ, ਮੰਨ ਕੇ ਚਲੋ ਵੀ ਆਹ ਸਿਉਣ ਤੋਂ ਲੈ ਕੇ ਐ ਸਿਉਣ ਤੱਕ, ਠੀਕ ਆ ਨਾ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਸੀਗਾ ਵੀ ਕਿਵੇਂ ਮਿਣਨਾ ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜਦੋਂ ਆਪਾਂ ਇੱਥੋਂ ਮਿਣਦੇ ਆ ਸੂਟ ਪਾਏ ਵੇ ਜੀ, ਉਹ ਗਲਾ ਜਿਹੜਾ ਹੁੰਦਾ ਆਪਣਾ ਬਣਿਆ ਹੋਇਆ, ਉਹਦੇ ਕਰਕੇ ਨਾ ਡਿੱਗ ਪੈਂਦਾ ਤੀਰਾ ਥੱਲੇ ਨੂੰ, ਤਾਂ ਤੀਰਾ ਡਿੱਗਣ ਨਾਲ ਕੀ ਹੁੰਦਾ, ਉਹ 15 16 ਦੱਸਣ ਲੱਗ ਜਾਂਦਾ। ਤਾਂ ਕਰਕੇ ਨਾ ਪਾਏ ਹੋਏ ਸੂਟ ਦੇ ਤੁਸੀਂ ਇੱਥੋਂ ਮਿਣ ਲਿਆ ਕਰੋ। ਜੇ ਕਿਸੇ ਭੈਣ ਨੇ ਟੀ-ਸ਼ਰਟ ਵਗੈਰਾ ਵੀ ਪਾਈ ਆ ਤਾਂ ਇੱਥੋਂ ਆਪਣੇ ਮਿਣ ਲੈਣਾ ਚੰਗੀ ਤਰ੍ਹਾਂ, ਬਲ ਸਲ ਸਾਰੇ ਕੱਢ ਕੇ ਇਹ ਇਸ ਤਰ੍ਹਾਂ ਬਿਲਕੁਲ ਪੂਰਾ, ਜੇ ਮੈਂ ਤੁਹਾਨੂੰ ਐਂ ਲੱਗਦਾ ਵੀ ਸਹੀ ਹੈ ਇੱਥੇ, ਤਾਂ ਉਵੇਂ ਆ ਦੇਖੋ, ਠੀਕ ਆ। ਅੱਗੇ ਫਰੰਟ ਤੋਂ ਬਿਲਕੁਲ ਸਹੀ ਆ ਜਾਣਾ। ਹੁਣ ਆਪਾਂ ਮਿਣਨੀ ਛਾਤੀ ਇੱਥੋਂ ਆਹ ਸਿਉਣ ਨੂੰ ਖਿੱਚ ਕੇ ਬਾਹਰ ਨੂੰ ਇਸ ਤਰ੍ਹਾਂ, ਇੱਧਰੋਂ ਵੀ ਇਸੇ ਤਰ੍ਹਾਂ ਹੀ। ਜੇ ਤਾਂ ਆਪਣੇ ਕੋਲ ਲਾਈਨਿੰਗ ਵਾਲਾ ਸੂਟ ਆਇਆ ਫਿਰ ਤਾਂ ਆਪਾਂ ਪੂਰਾ ਹੀ ਪੂਰਾ ਨਾਪ ਲਿਖ ਲੈਣਾ। ਜੇ ਸਿੰਪਲ ਸੂਟ ਦਾ ਨਾਪ ਆਇਆ ਤਾਂ ਫਿਰ ਆਪਾਂ ਥੋੜ੍ਹਾ ਜਿਹਾ ਆਪਦੀ ਮਰਜ਼ੀ ਦੇ ਨਾਲ ਥੋੜ੍ਹਾ ਜਿਹਾ ਵਧਾਉਣਾ ਹੁੰਦਾ ਗਾ, ਸਾਰਾ ਅੱਧਾ ਇੰਚ, ਯਾਨੀ ਕਿ ਦੋ ਕੁ ਸੂਤ ਉੱਧਰ ਆ ਜੇ, ਦੋ ਕੁ ਸੂਤ ਉੱਧਰ। ਜਿਵੇਂ ਹੁਣ ਇਹ ਨਾ 21 ਹੈ ਨਾ, ਤਾਂ ਆਪਾਂ 21 ਲਿਖਾਂਗੇ ਇਹਨੂੰ, ਕਿਉਂਕਿ ਇਹ ਅੰਦਰ ਇਹਦੇ ਟਾਪਟਾ ਲੱਗੀ ਹੋਈ ਹੈ ਲਾਈਨਿੰਗ। ਆਪਾਂ 21 ਤਾਂ ਇਹਨੂੰ 21 ਲਿਖਾਂਗੇ। ਇਹ ਆ ਹੁਣ ਇੱਥੋਂ ਆ ਗਈ ਕਮਰ, ਇਸ ਜਗ੍ਹਾ ਤੋਂ ਲੈ ਕੇ ਪਲੂੰਗਾਂ ਦਾ ਜਿੱਥੇ ਵਿਚਾਲਾ ਬਣ ਜਾਂਦਾ ਨਾ, ਉੱਥੋਂ ਮਿਣਨਾ ਆਪਾਂ ਨੇ। ਇਹ ਆ ਲਓ ਜੀ, ਇਹਦੀ ਜਿਹੜੀ ਕਮਰ ਆ ਭੈਣ ਦੀ ਉਹ ਹੈਗੀ 18.5। ਆਪਾਂ ਇੱਥੇ ਲਿਖਾਂਗੇ ਕਮਰ 18.5, ਠੀਕ ਆ।
ਹੁਣ ਆ ਗਈ ਹਿੱਪ। ਹਿੱਪ ਚੰਗੀ ਤਰ੍ਹਾਂ ਮਿਣਿਆ ਕਰੋ, ਜੇ ਆਪਾਂ ਪਾਈਪਿੰਗ ਵਗੈਰਾ ਲਾਉਣੀ ਆ ਉਹ ਥੋੜਾ ਜਿਹਾ ਖੁੱਲਾ ਕਰ ਲਿਆ ਕਰੋ ਵੀ ਦੋਨੇ ਪਾਸੋਂ ਇੱਕ ਇੱਕ ਸੂਤ, ਕਿਉਂਕਿ ਪਾਈਪਿੰਗ ਜਿਹੜੀ ਉਹ ਆਪਣੀ ਜਗ੍ਹਾ ਲੈਂਦੀ, ਥਾਂ ਲੈਂਦੀ ਆ। ਫਿਰ ਇੱਥੋਂ ਜੋ ਟਾਈਟ ਹੋ ਜਾਂਦਾ ਫਿਰ ਪਾਈਪਿੰਗ ਆਪਾਂ ਨੂੰ ਪੱਟਣੀ ਬਹੁਤ ਔਖੀ ਹੋ ਜਾਂਦੀ ਆ। ਹੁਣ ਆਪਾਂ ਇੱਥੋਂ ਮਿਣਾਂਗੇ ਹਿੱਪ, ਠੀਕ ਆ, ਜਿੱਥੋਂ ਆਪਣੀ ਚਾਕ ਬਣੀ ਕਿੰਨੀ ਆ ਰਹੀ ਆ, ਆ ਦੇਖੋ 22.5, ਆਪਾਂ ਇੱਥੇ ਲਿਖਾਂਗੇ 22.5, ਹਿੱਪ ਇੱਥੇ ਲਿਖਾਂਗੇ 22.5। ਲਓ ਜੀ, ਸਾਈਡ ਸਿਲਾਈ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿੰਦਾ ਵੀ ਲਾਜ਼ਮੀ ਮਿਣਿਆ ਕਰੋ ਇੱਥੋਂ, ਠੀਕ ਆ ਨਾ, ਇਹ ਜ਼ਰੂਰੀ ਆ ਸਭ ਤੋਂ। ਕਿੰਨੀ ਆ ਰਹੀ ਹੈ ਸਾਈਡ ਸਿਲਾਈ ਇਹਨਾਂ ਦੀ? ਆ ਦੇਖੋ 14.5, ਆਪਾਂ ਇੱਥੇ ਲਿਖਾਂਗੇ 14.5 ਸਾਈਡ ਸਿਲਾਈ, ਠੀਕ ਆ। ਹੁਣ ਆ ਗਏ ਪਲੇਟ, ਯਾਨੀ ਕਿ ਪਲੋਈਆਂ। ਪਲੋਈਆਂ ਚੰਗੀ ਤਰ੍ਹਾਂ ਮਿਣਨੀਆਂ, ਇੱਥੋਂ ਲੈ ਕੇ ਕਿੰਨੀਆਂ ਪਲੋਈਆਂ ਤੇ ਲਗਭਗ 11 ਤੇ ਆਪਾਂ ਇੱਥੇ ਲਿਖਾਂਗੇ ਪਲੇਟ 11 ਤੇ। ਫਿਰ ਮੋਢਾ ਆ ਗਿਆ, ਠੀਕ ਆ, ਇੱਥੋਂ ਆਪਾਂ ਲਿਖਾਂਗੇ ਮੋਢਾ ਇਸ ਤਰ੍ਹਾਂ ਫੜ ਕੇ, ਇਹਨੂੰ ਜ਼ਿਆਦਾ ਨਹੀਂ ਖਿੱਚਣਾ, ਨਾਰਮਲ ਕਿੰਨਾ ਹੈਗਾ 17.5, ਇੱਥੇ ਆਪਾਂ ਲਿਖਾਂਗੇ 17.5 ਮੋਢਾ, ਠੀਕ ਆ। ਚੰਗੀ ਤਰ੍ਹਾਂ ਦੁਬਾਰੇ ਫਿਰ ਚੈੱਕ ਕਰ ਦਿੰਦਾ ਮੈਂ। ਲਓ ਜੀ, 18 ਨਹੀਂ 17.5 ਹੀ ਹੈ ਇਸ ਭੈਣ ਦਾ ਮੋਢਾ। ਇਸ ਤੋਂ ਬਾਅਦ ਆ ਗਿਆ ਗਲਾ। ਪਹਿਲਾਂ ਅਗਲਾ ਗਲਾ ਮਿਣ ਲੈਣਾ ਆਪਾਂ ਨੇ, ਐ ਨਾ ਚੰਗੀ ਤਰ੍ਹਾਂ ਇਹਨੂੰ ਵਿਛਾ ਲਿਆ ਕਰੋ ਇੱਥੋਂ। ਇਸੇ ਤਰ੍ਹਾਂ ਇਧਰੋਂ ਆ ਗਿਆ, ਆ ਪਾਲਾ ਨਾ ਇਹਨੂੰ ਐ ਜਿੱਥੇ ਆਪਦੀ ਆਪ ਸੈੱਟ ਬਹਿੰਦਾ ਐ ਹੱਥ ਮਾਰ ਕੇ ਸੈੱਟ ਕਰ ਲਿਆ ਕਰੋ। ਜੇ ਆਪਾਂ ਨੂੰ ਖਿੱਚੀ ਜਾਵਾਂ ਫਿਰ ਨੀਵਾਂ ਬਾਹਲਾ ਹੋ ਜਾਊਗਾ। ਨਾਰਮਲ ਗਲਾ ਕਿੰਨਾ ਆਪਾਂ ਇੱਥੇ ਮਿਣਾਂਗੇ ਇਸ ਭੈਣ ਦਾ ਨਾਰਮਲ ਗਲਾ ਅਗਲਾ 6 ਆ, ਬੈਕ 5.5 ਆ, ਇੱਥੇ ਲਿਖਾਂਗੇ ਆਪਾਂ ਅਗਲਾ 7 ਆ, ਬੈਕ 5.5, 7 ਬਟਾ 5.5, ਠੀਕ ਆ ਜੀ। ਸਾਰਾ ਆਪਣੀ ਸ਼ਰਟ ਦਾ ਨਾਪ ਹੋ ਗਿਆ ਨਾ। ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਦੱਸ ਦਿਓ। ਬਾਕੀ ਜਦੋਂ ਤੁਸੀਂ ਗਲੇ ਦੀ ਕੱਚੀ ਪਾਉਣੀ ਨਾ ਇੱਥੋਂ, ਬਹੁਤ ਸਾਰੀਆਂ ਭੈਣਾਂ ਕੀ ਕਰਦੀਆਂ ਮਸ਼ੀਨ ਦੇ ਨਾਲ ਕੱਚੀ ਪਾਉਂਦੀਆਂ, ਆਹ ਵਾਲੀ ਕੱਚੀ ਪ੍ਰੈਸ ਮਾਰ ਕੇ ਸੂਈ ਦੇ ਨਾਲ ਪਾਇਆ ਕਰੋ, ਤਾਂ ਕਿ ਇੱਥੋਂ ਜਦੋਂ ਮਸ਼ੀਨ ਹੈ ਕੱਪੜੇ ਨੂੰ ਧੱਕ ਕੇ ਲੈ ਜਾਂਦੀਆਂ, ਫਿਰ ਇੱਥੇ ਵਲ ਪੈ ਜਾਂਦੇ ਆ, ਇਹ ਇਸ ਤਰ੍ਹਾਂ, ਠੀਕ ਆ। ਮਸ਼ੀਨ ਦੇ ਨਾਲ ਕੱਚੀ ਨਾ ਪਾਇਆ ਕਰੋ, ਸੂਈ ਦੇ ਨਾਲ ਕੱਚੀ ਪਾਇਆ ਕਰੋ ਆਹ ਜਗ੍ਹਾ ਤੇ, ਫਿਰ ਪੂਰੀ ਸਫਾਈ ਹੁੰਦੀ। ਤੇ ਇੱਥੇ ਵੀ ਬਹੁਤ ਸਾਰੀਆਂ ਭੈਣਾਂ ਕੀ ਕਰਦੀਆਂ ਵੀ ਮਸ਼ੀਨ ਧਰੀ ਕੱਚੀ ਪਾਈ, ਚੰਗੀ ਤਰ੍ਹਾਂ ਟੱਕ ਦੇ ਕੇ ਪ੍ਰੈਸ ਨਾਲ ਮੋੜ ਕੇ ਫਿਰ ਸੂਈ ਨਾਲ ਕੱਚੀ ਟਾਂਕੇ ਭਰਿਆ ਕਰੋ, ਜੇ ਤੁਸੀਂ ਚਾਹੁੰਦੇ ਵੀ ਟੇਲਰਾਂ ਵਰਗਾ ਸੂਟ ਤੁਹਾਡਾ ਬਣੇ। ਟਾਈਮ ਲੱਗੂਗਾ, ਜੇ ਆਪਾਂ ਕਹਿੰਦੇ ਵੀ ਕੰਮ ਵਧੀਆ ਚਾਹੀਦਾ ਆਪਾਂ ਨੂੰ ਤਾਂ ਟਾਈਮ ਲੱਗੂਗਾ ਹੀ ਲੱਗੂਗਾ। ਵਧੀਆ ਸਫਾਈ ਨਾਲ ਕੰਮ ਕਰਿਆ ਕਰੋ। ਹੁਣ ਆਪਾਂ ਸਲਵਾਰ ਦਾ ਨਾਪ ਲਵਾਂਗੇ ਇਸੇ ਤਰ੍ਹਾਂ ਹੀ। ਆਹ ਲਓ, ਇੱਥੋਂ ਲੰਬਾਈ ਕਿੰਨੀ ਹੈ ਇਸ ਭੈਣ ਦੀ, ਇਸ ਜਗ੍ਹਾ ਤੋਂ ਮਿਣਾਂਗੇ ਆਪਾਂ ਨੇ। ਲਓ ਜੀ, ਲੰਬਾਈ ਹੈਗੀ 33 ਇੰਚ, ਠੀਕ ਆ, 33 ਇੰਚ ਲੰਬਾਈ ਆ।
ਮੂਹਰੀ ਮਿਣਾਂਗੇ ਕਿੰਨੀ ਆ? ਮੂਹਰੀ ਹੈਗੀ ਲਗਭਗ 11.5, ਸਣੇ ਬੈਲਟ ਦੇ 33 ਤੇ 11.5 ਮੂਹਰੀ। ਇੱਥੋਂ ਮਿਣਾਂਗੇ ਆਪਾਂ ਬੈਲਟ ਇਹਨਾਂ ਦੀ। ਆ ਬੈਲਟ ਜਿਹੜੀ ਹੈਗੀ ਇਸ ਭੈਣ ਦੀ ਉਹ 22.5 ਇੰਚ, ਠੀਕ ਆ, 22.5 ਬੈਲਟ ਆ। ਤੇ ਪੌਂਚੇ ਚੌੜੇ ਕਿੰਨੇ ਹੈਗੇ? 2 ਇੰਚ। ਆਪਾਂ ਇੱਥੇ ਲਿਖਾਂਗੇ 2 ਇੰਚ ਪੌਂਚੇ ਚੌੜੇ ਆ। ਆ ਲਓ, ਠੀਕ ਆ। ਸਾਰਾ ਨਾਪ ਮੈਂ ਤੁਹਾਨੂੰ ਦੱਸਤਾ ਵੀ ਕਿਵੇਂ ਲੈਣਾ ਆਪਾਂ ਨੇ। ਹੁਣ ਜੇ ਤੁਸੀਂ ਇਸ ਸੂਟ ਦੀ ਕਿਸੇ ਭੈਣ ਦੇ ਨਾਪ ਹੁੰਦਾ ਹਨਾ, ਕਟਿੰਗ ਦੇਖਣੀ ਚਾਹੁੰਦੇ ਹੋ ਤਾਂ ਕੱਲ੍ਹ ਆਪਾਂ ਇਹਦਾ ਸੂਟ ਕੱਟਾਂਗੇ ਇਸ ਭੈਣ ਦਾ। ਲਾਈਨਿੰਗ ਵਾਲਾ ਸੂਟ ਆ, ਟਾਪ ਤਾਂ ਉਹਦੇ ਅੰਦਰ ਲੱਗੂਗੀ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਵੀ ਹਾਂਜੀ ਅਸੀਂ ਸਿੱਖਣਾ ਗਾ।